ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਤੇ ਲਓ ਜੀ, ਅੱਜ ਦੀ ਕਰੀਏ ਆਪਾਂ ਵੀਡੀਓ ਸ਼ੁਰੂ। ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਆ ਕਿ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ। ਤੇ ਲਓ ਜੀ, ਆਪਾਂ ਇੱਧਰ ਧਰ ਲਈ ਕੜਾਹੀ ਤੇ ਆਪਾਂ ਆਏ ਆ ਵਾਂਢੇ। ਤੇ ਕਿੰਨੇ ਦਿਨ ਹੋ ਗਏ ਬਲੌਗ ਨਹੀਂ ਆਇਆ, ਤੇ ਮੈਂ ਕਿਹਾ ਨਾਲੇ ਬਲੌਗ ਬਣਾ ਲਈਏ ਤੇ ਨਾਲੇ ਆਪਾਂ ਥੋੜ੍ਹੀ ਕੁ ਮਦਦ ਕਰ ਦਈਏ ਅਗਲਿਆਂ ਦੀ। ਇੱਧਰ ਲੱਗੀ ਮੈਂ ਕਰੇਲੇ ਬਣਾਉਣ ਤੇ ਰਾਤ ਧੋ ਬਣਾ ਕੇ ਛਿੱਲ ਕੇ ਰੱਖ ਲਏ ਸੀ। ਇੱਧਰ ਮਸਾਲਾ, ਪਿਆਜ਼ ਗ੍ਰਾਈਂਡ ਕਰ ਲਿਆ, ਮਿਰਚ ਮਸਾਲਾ ਪਾ ਲਿਆ ਵਾ। ਇੱਧਰ ਧਰ ਲਈ ਕੜਾਹੀ ਤੇ ਇਹਦੇ ਵਿੱਚ ਆਪਾਂ ਪਾਈਏ ਹੁਣ ਤੇਲ ਤੇ ਫਿਰ ਆਪਾਂ ਕਰੇਲੇ ਭਰ ਕੇ ਪਾਈਏ। ਲਓ ਜੀ, ਕੜਾਹੀ 'ਚ ਪਾ ਲਿਆ ਆਪਾਂ ਤੇਲ, ਕਿਉਂਕਿ ਕਰੇਲੇ ਕਿਲੋ ਆ ਤੇ ਫਿਰ ਤੇਲ ਹੋਊ ਤੇ ਫਿਰ ਹੀ ਤਲੇ ਜਾਣੇ ਆ। ਪਾਣੀ ਤੇ ਪਕੌੜੇ ਤਲਣ ਨਾਲ ਵਾਂਗੂ ਇਹ ਹੁਣ ਕੰਮ ਹੋਣਾ ਨਹੀਂ ਆ। ਤੇ ਲਓ ਜੀ, ਆਪਾਂ ਕਰੇਲੇ ਭਰ ਕੇ ਪਾਈਏ, ਫਿਰ ਆਪਾਂ ਤੰਦੂਰ ਤਾ ਕੇ, ਉਹ ਆਟਾ ਗੁੱਧਾ ਵਾ, ਤੰਦੂਰ ਤਾ ਕੇ ਤੇ ਪ੍ਰਸ਼ਾਦੇ ਲਾਹੁਣੇ ਆ। ਮੈਂ ਆਈ ਵਾਂਢੇ, ਜਿਨ੍ਹਾਂ ਭੈਣਾਂ ਨੂੰ ਪਤਾ, ਜਿਹੜੀਆਂ ਭੈਣਾਂ ਵਿੱਚ ਮੈਨੂੰ ਕਮੈਂਟ ਕਰਦੀਆਂ, ਉਹਨਾਂ ਨੂੰ ਪਤਾ ਮੈਂ ਇੱਥੇ ਆਈ ਅੰਮ੍ਰਿਤਸਰ ਅਰਪਨ ਹੋਣਾਂ ਕੋਲ। ਤੇ ਮੈਂ ਕਿਹਾ ਚੱਲ ਨਿੱਕਾ ਜਿਹਾ ਬਲੌਗ ਸ਼ੁਰੂ ਕਰ ਲਈਏ, ਕਿੰਨੇ ਦਿਨ ਹੋ ਗਏ ਆ ਬਲੌਗ ਨਹੀਂ ਆਇਆ, ਪਾਇਆ ਗਿਆ ਕੋਈ। ਭੈਣਾਂ ਕਮੈਂਟ ਕਰਨ ਡਈਆਂ, ਦੋ ਭੈਣਾਂ ਦੇ ਤੇ ਫੋਨ ਵੀ ਆਏ। ਤੇ ਚਲੋ ਜੀ, ਹੁਣ ਆਪਾਂ ਭਰੀਏ ਕਰੇਲੇ ਤੇ ਮੁੜ ਕੇ ਆਪਾਂ ਉੱਤੇ ਕੋਠੇ ਤੇ ਜਾ ਕੇ ਤੰਦੂਰ ਤਾ ਕੇ ਪ੍ਰਸ਼ਾਦੇ ਲਾਹੁਣੇ। ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ, ਵਾਹਿਗੁਰੂ ਜੀ। ਸਤਿਨਾਮ, ਵਾਹਿਗੁਰੂ ਸਤਿਨਾਮ। ਲਓ ਜੀ, ਕਰੇਲੇ ਆਪਾਂ ਦਿੱਤੇ ਭਰ ਕੇ ਸਾਰੇ ਪਾ, ਵੇਖੋ, ਤੇ ਗੈਸ ਕਰਤਾ ਸਿਮ।
ਅੱਠ ਤਾਂ ਵੱਜੀ, ਉਹ ਪਹਿਲਾਂ ਗਏ ਤੇ ਉਹ ਕਹਿੰਦੇ ਕਿ ਗੱਲ ਹੈ, ਪੌੜੀਆਂ ਪੂੜੀਆਂ ਲਾ, ਲਾਈਟ ਵੇਟ ਚੁੱਕ, ਘਰ ਨਾ ਚੁੱਕ, ਤੇ ਤਾਂ ਕਰਕੇ ਮੈਨੂੰ ਮੇਰਾ ਤਾਂ ਹਫ਼ਤਾ ਕੱਲ੍ਹ ਹੋ ਜਾਣਾ, ਉਹਨੂੰ ਲਾਈਟ ਵੇਟ ਕਿਹਾ। ਆਹੋ, ਤੇ ਨਹੀਂ ਤੇ ਨਾਲ ਹੀ ਆਉਣਾ ਸੀ, ਤੇ ਨਾਲ ਗਿਆ, ਇੱਥੋਂ ਮਿਲ ਗਿਆ ਸੀ ਮੈਨੂੰ ਗੁਰਦੁਆਰੇ ਇੱਥੋਂ ਤੜਕੇ 6:30। ਮੈਂ ਲੇਟ ਗਿਆ।
ਜਿਹੜਾ ਬਾਕੀ ਮਸਾਲਾ ਵੱਧ ਗਿਆ, ਆਪਾਂ ਪਾਤਾ ਉੱਤੇ, ਤਾਂ ਜੇ ਜਾਵੇ ਭੁੱਜ। ਚਲੋ ਜੀ। ਕਿੰਨੇ ਦਿਨ ਹੋ ਗਏ ਵੀਡੀਓ ਨਹੀਂ ਪਾਈ, ਮੈਂ ਕਿਹਾ ਚੱਲ ਵੀਡੀਓ ਪਾ ਦਈਏ। ਨਾਲੇ ਭੈਣਾਂ ਮੈਸੇਜ ਕਰਨ ਡਈਆਂ, WhatsApp ਤੇ ਮੈਸੇਜ ਆਉਣ ਡਏ, ਜਿਨ੍ਹਾਂ ਭੈਣਾਂ ਕੋਲ ਨੰਬਰ ਦੋ ਤਿੰਨਾਂ ਕੋਲ ਫੋਨ ਆਏ, ਉਹਨਾਂ ਦੇ ਰਿਕਾਰਡਿੰਗਾਂ ਭੇਜਣ ਡਈਆਂ। ਕਰੇਲੇ ਆਪਣੇ ਬਣ ਚੱਲੇ, ਫਿਰ ਆਪਾਂ ਉਹਨਾਂ ਨੂੰ ਆਹਨੇ ਚਲੋ ਤਾਈਏ ਤੰਦੂਰ ਤੇ ਤਾਂ ਪ੍ਰਸ਼ਾਦੇ ਲਾਈਏ। ਗਲਾਸ ਲੈਣਾ ਵਾ? ਆ ਲੈ, ਆ ਜਿਹੜਾ? ਹਾਂ, ਆ ਜਿਹੜਾ। ਜ਼ਿਆਦਾ ਸਿਮ ਹੋ ਗਿਆ, ਮਾੜਾ ਜਿਹਾ ਤੇਜ਼ ਕਰ ਦਈਏ। ਚਲੋ ਜੀ, ਚਲੋ ਜੀ, ਓਨਾ ਚਿਰ ਆਪਾਂ ਕਰੀਏ ਹੁਣ ਰੈਸਟ, ਹੋਰ ਤਾਂ ਕੁਛ ਕਰਨਾ ਨਹੀਂ ਆ, ਬਾਕੀ ਤਾਂ ਨਾ ਆਪਣੇ ਕੰਮ ਧੰਦੇ ਕੀਤੇ।
ਟੈਂਕੀ ਮੈਂ ਸਾਫ਼ ਹੋ ਗਈ? ਫਿਰ ਭਰਨੀ ਹੋਣੀ ਹੈ।
ਹਾਂਜੀ, ਬੱਤੀ ਆ ਗਈ ਸੀ ਨਾ ਮੁੜ ਕੇ 2 ਵਜੇ। ਲਓ ਜੀ, ਕਰੇਲੇ ਵੇਖੋ ਬਣ ਕੇ ਹੋ ਗਏ ਤਿਆਰ। ਹੁਣ ਇਹਨਾਂ ਨਿਆਣਿਆਂ ਨੂੰ ਪ੍ਰਸ਼ਾਦੇ ਲਾ ਦੇ, ਨਾਲੇ ਤੇ ਗੈਸ ਦਾ ਤੰਦੂਰ ਦੇ ਤੇ ਝੱਟ ਲਹਿ ਜਾਣੀ, ਤੇ ਨਾਲੇ ਫਿਰ ਆਪਾਂ ਛਕੀਏ ਪ੍ਰਸ਼ਾਦੇ, ਕਰੇਲੇ, ਦਹੀਂ ਨਾਲ ਲੱਸੀ। ਲਓ ਜੀ।
ਲਓ ਜੀ, ਇਹਦੇ ਤੰਦੂਰ ਦਿੱਤਾ ਆਪਾਂ ਤਾ ਤੇ ਇੱਧਰ ਲੈ ਆਂਦਾ ਆਪਾਂ ਸਮਾਨ, ਆਟਾ ਊਟਾ ਸਭ। ਲਓ ਜੀ, ਤੁਸੀਂ ਕਰੋ ਦਰਸ਼ਨ ਜੀ, ਦਰਸ਼ਨ ਕਰਾਈਏ। ਆਹ ਗੁਰਦੁਆਰਾ ਸਾਹਿਬ ਆ, ਆਹ ਲਾਗੋਂ ਦੀ ਬਾਰਡਰ। ਹੁਣ ਜਿਹੜੀ ਸੜਕ ਲੰਘਦੀ ਆ ਵਾਹਗੇ ਬਾਰਡਰ ਨੂੰ, ਬਾਈਪਾਸ ਆ ਵੇਖੋ। ਇਹਦੇ ਨਾਲ ਹੀ ਆ ਗੁਰਦੁਆਰਾ ਸਾਹਿਬ ਆ, ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਘਣੂਪੁਰ। ਬਹੁਤ ਤਗੜਾ ਗੁਰਦੁਆਰਾ, ਬਾਬਾ ਜੀ ਇੱਥੇ ਕੁੱਲੀ ਵਾਲੇ ਤਪ ਕਰਦੇ ਰਹੇ ਆ। ਇਤਿਹਾਸਕ ਗੁਰਦੁਆਰਾ ਏ। ਇੱਧਰ ਲਾਗੇ ਆ ਬਾਬੇ ਪੀਰਾਂ ਦਾ ਸਥਾਨ। ਇਹ ਜਿਹੜਾ ਬਾਈਪਾਸ ਅੰਮ੍ਰਿਤਸਰ ਵਾਲਾ ਵਾਹਗਾ ਬਾਰਡਰ ਨੂੰ ਜਾਂਦਾ ਜੀ, ਲੋਕ ਬਾਰਡਰ ਤੇ ਗੱਡੀਆਂ ਮੋਟਰਾਂ ਜਿਹੜੇ ਜਾਂਦੇ ਬਾਰਡਰ ਤੇ। ਉਹ ਆ ਵੇਖੋ। ਨਾਲ ਹੀ ਏਅਰਪੋਰਟ। ਲਓ ਜੀ, ਤੰਦੂਰ ਡਿਆ ਤਪਣ। ਬਸ ਆਪਾਂ ਇਹੋ ਇਹਦੇ ਵਿੱਚ ਬਾਲਣ ਪਾਉਣਾ। ਹੁਣ ਆਪਾਂ ਪ੍ਰਸ਼ਾਦੇ ਲਾਹੀਏ ਤੇ ਚਲੋ ਜੀ, ਫੁਲਕੇ ਲਾਹੀਏ। ਲਓ ਜੀ, ਵੇਖੋ ਜੀ ਫੁਲਕੇ, ਫੁਲਕੇ ਆਵੇ ਵੇਖੋ ਆਪੇ ਡਿੱਗਦੇ ਜਾਂਦੇ। ਇੱਕ ਤੇ ਹੱਥ ਪੋਲਾ, ਇੱਕ ਮਾੜਾ ਜਿਹਾ ਸੁੱਕਾ ਆਟਾ ਲਾ ਤਾ। ਤੇ ਚਲੋ ਜੀ, ਆਹ ਵੇਖੋ, ਫੁਲਕੇ ਗਏ ਲੱਥ ਤੇ ਜਾ ਕੇ ਹੁਣ ਦਹੀਂ ਨਾਲ ਤੇ ਕਰੇਲਿਆਂ ਨਾਲ ਛਕੀਏ। ਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ, ਲਾਈਕ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਚਲੋ ਜੀ, ਮਿਲਾਂਗੇ ਸ਼ਾਮਾਂ ਵਾਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।